ਹੈ ਕਿ ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਤੁਹਾਡੇ ਸਾਹਮਣੇ ਹੈ ਕਿ 6-7 ਘੰਟੇ ਲਗਾਤਾਰ ਚੱਲੀ ਹੈ ਔਰ ਪ੍ਰੋਪਰ ਮੀਟਿੰਗ ਦਾ ਜਿਹੜਾ ਪ੍ਰੈਸ ਰਿਲੀਜ਼ ਹੈ, ਉਹ ਹੁਣੇ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਸਾਰਿਆਂ ਕੋਲੇ ਪਹੁੰਚ ਜਾਏਗਾ।
ਉਧਰ ਦੇਖੋ ਸਰ। ਕਿਹੜੀਆਂ ਗੱਲਾਂ ਦੇ ਉੱਤੇ ਜ਼ਿਕਰ ਹੋਇਆ ਥੋੜਾ?
ਕਿ ਮੇਨ ਤਾਂ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰਸ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ।
ਸਰ, ਉਧਰ ਦੇਖ।
ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ, ਉਹ ਤੁਹਾਨੂੰ ਦੇ ਦਿਆਂਗੇ।
ਚਰਨਜੀਤ ਬਰਾੜ ਵੱਲੋਂ ਅੱਜ ਜਿਹੜੀ ਇੱਕ ਚਿੱਠੀ ਲਿਖੀ ਗਈ ਹੈ, ਖੁੱਲਾ ਖੱਤ ਕਹਿੰਦੇ।
ਇੱਕ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ 'ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਫੈਸਲਾ।
ਪ੍ਰਧਾਨਗੀ ਤੋਂ ਅਸਤੀਫਾ ਮੰਗ ਰਹੇ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਜਾਵੇ।
ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਇਸੇ ਕਰਕੇ ਮੈਂ ਕਿਹਾ ਕਿ ਡਿਟੇਲਡ ਪ੍ਰੈਸ ਰਿਲੀਜ਼ ਜਿਹੜਾ ਤੁਹਾਡੇ ਕੋਲ
ਉਧਰ ਸਰ, ਉਧਰ।
ਨਹੀਂ, ਜਿਹੜੀ ਪ੍ਰਧਾਨਗੀ ਤੋਂ ਅਸਤੀਫੇ ਦੀ ਗੱਲ ਕੀਤੀ ਜਾ ਰਹੀ ਹੈ
ਆ ਜਾਊਗਾ।
ਪੰਚ ਪ੍ਰਧਾਨਗੀ ਦੀ ਗੱਲ
ਪ੍ਰਧਾਨ ਸਾਹਿਬ ਦੇ ਜੀ।
ਦੇਖੋ, ਮੀਟਿੰਗ ਦੇ ਵਿੱਚ ਤਾਂ ਕੋਈ ਹੋਈ ਨਹੀਂ, ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਹੈ ਔਰ ਅਸੀਂ ਸਾਰੇ ਆਪਣੇ ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਜਿਹੜੀ ਪੰਜਾਬ ਦੀ ਜਨਤਾ ਦਾ ਔਰ ਜਿਹੜਾ ਫਤਵਾ ਉਹਨਾਂ ਦਾ ਸਿਰੇ ਮੱਥੇ ਸਵੀਕਾਰ ਕੀਤਾ।
ਕੀਤੀ ਗਈ।
ਕਾਰਨ ਦਾ
ਡਿਟੇਲ ਜਿਹੜੇ ਹੈਗੇ ਆ, ਹਾਲੇ ਤੇ ਕਈ ਦਿਨ ਮੀਟਿੰਗਾਂ ਚੱਲਣਗੀਆਂ, ਪ੍ਰਧਾਨ ਜੀ ਵੀ ਕਰਨਗੇ।
ਸਰ, ਮੀਟਿੰਗ ਦੇ ਵਿੱਚ ਨਾ ਤਾਂ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਨੇ, ਜਿਹੜੇ ਮੰਨ ਲਓ ਖਾਸ ਤੌਰ ਤੇ ਜਿਹੜੇ ਕਹ ਲਈਏ ਕਿ ਨਾਰਾਜ਼ਗੀ ਉਹਨਾਂ ਦੀ ਇੱਕ ਚੱਲ ਰਹੀ ਹੈ ਢੀਂਡਸਾ ਪਰਿਵਾਰ ਦੀ।
ਝੁੰਦਾ ਸਾਹਿਬ ਨੇ ਇੱਕ ਚਿੱਠੀ ਲਿਖੀ, ਝੁੰਦਾ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ ਜਿਹੜੀ, ਉਹਦੇ ਬਾਰੇ ਕੀ ਕੀਤਾ ਪਾਰਟੀ ਨੇ?
ਦੇਖੋ, ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਦੂਜੀ ਜਿਹੜੀ ਬਾਕੀ ਡਿਟੇਲ ਹੈ, ਇੱਕ ਜਿਹੜੀ ਕੈਥਲ ਦੇ ਵਿੱਚ ਇਨਸੀਡੈਂਟ ਹੋਈ ਸੀ, ਜਿਹੜਾ ਸਿੱਖ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ, ਇਹੋ ਜਿਹੇ ਜਿਹੜੇ ਹੇਟ ਕ੍ਰਾਈਮ ਹੈ, ਪਹਿਲਾਂ ਕੰਗਨਾ ਰਣੌਤ ਨੇ ਜਿਸ ਤਰੀਕੇ ਕਿਸਾਨਾਂ ਦੇ ਖਿਲਾਫ, ਬੀਬੀਆਂ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ, ਇਹ ਜਿਹੜੇ ਹੇਟ ਕ੍ਰਾਈਮ ਹੈ ਇਹਨਾਂ ਨੂੰ ਕੰਡੈਮ ਕੀਤਾ ਗਿਆ ਵੀ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਖਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਨਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ।
ਕੇਂਦਰ ਦੇ ਵਿੱਚ ਐਨਡੀਏ ਦੇ ਨਾਲ ਜਾਣਾ ਜਾਂ ਨਹੀਂ, ਇਸ ਚੀਜ਼ ਨੂੰ ਲੈ ਕੇ ਚਰਚਾ ਕੀਤੀ ਹੈ?
ਡਾਕਟਰ ਸਾਹਿਬ, ਝੁੰਦਾ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਸੀ, ਝੁੰਦਾ ਸਾਹਿਬ ਨੇ ਚਿੱਠੀ ਲਿਖੀ ਸੀ ਜਿਹੜੀ, ਉਹਦੇ ਬਾਰੇ ਪਾਰਟੀ ਨੇ ਕੀ?
ਨਹੀਂ, ਝੁੰਦਾ ਸਾਹਿਬ ਨੇ ਤਾਂ ਹੁਣ ਕੋਈ ਚਿੱਠੀ ਨਹੀਂ ਲਿਖੀ, ਝੁੰਦਾ ਸਾਹਿਬ ਤਾਂ ਮੀਟਿੰਗ ਦੇ ਵਿੱਚ ਹਾਜ਼ਰ ਸੀ।
ਨਹੀਂ, ਉਹ ਕਮੇਟੀ ਦੇ ਜਨਤਕ ਜਿਹੜਾ ਕਮੇਟੀ ਦਾ ਫੈਸਲਾ ਜਨਤਕ ਕਰਨ ਦੀ ਮੰਗ ਕੀਤੀ ਜਾਂਦੀ ਹੈ ਤੁਹਾਡੇ ਲੀਡਰਾਂ ਵੱਲੋਂ।
ਨਹੀਂ, ਜਿਹੜੀ ਕੋਈ ਇਲੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਹੈ ਨਾ ਇਲੈਕਸ਼ਨ ਦੀ,
ਹਾਂਜੀ,
ਉਹ ਮੂੰਹ ਚ ਨਾ ਵੜੋ ਜੀ ਥੋੜਾ।
ਉਹ ਜਿਹੜੀ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਨਵੇਂ ਸਿਰੇ ਤੋਂ ਬਣ ਜਾਏਗੀ, ਉਹ ਸਾਰੀ ਜਿਹੜੀ ਕੋਈ
ਠੀਕ ਹੈ ਸਰ।
ਐਨਡੀਏ 'ਚ ਜਾਣ ਨੂੰ ਲੈ ਕੇ ਕੋਈ ਚਰਚਾ ਹੋਈ ਹੈ ਜੀ?
ਕਿਸੇ ਦੀ ਸ਼ਿਕਾਇਤ ਆਏਗੀ ਉਦੋਂ ਰੈਫਰ ਕਰਨਗੇ। ਨਹੀਂ, ਹੋਰ ਹਾਲੇ ਕੋਈ ਨਹੀਂ। ਜਿੰਨਾ ਮੈਂ ਮੀਟਿੰਗ ਦੀ ਡਿਟੇਲ ਦੇਣੀ ਸੀ ਤੁਹਾਨੂੰ ਦਿੱਤੀ ਔਰ ਬੜੀ ਅੱਛੀ ਮੀਟਿੰਗ ਹੋਈ ਹੈ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਠੀਕ ਹੈ ਜੀ।